ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਬਹੁਤ ਜਨਮ ਬਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨ ਮਿਟਹੀ ਘਾਮ। ਸੀਤਲ ਥੀਵੇ ਨਾਨਕਾ, ਜਪੰਦੜੋ ਹਰ ਨਾਮ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੇ, ਪਰਤਖ ਗੁਰੂ ਨਿਸਤਾਰੇ। ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾਂ ਮਾਉ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਸੋ ਕਹੋ ਟਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਏ।
ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆਂ ਸੋਈਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਜਰੀ ਸ੍ਰੀ ਤਿਰਲੋਚਨ ਜੀਓ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੇ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਭਰਮੇ ਭੂਲੀ ਰੀਝੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਕਰ ਕਰ ਖਾਇਆ ਪਿੰਡ ਬਧਾਇਆ, ਖਿੰਤਾ ਮੁੰਦਾ ਮਾਇਆ। ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਕਾਇ ਜਪੋ ਰੇ, ਕਾਇ ਤਪੋ ਰੇ, ਕਾਇ ਬਿਲੋਵੋ ਪਾਣੀ। ਲੱਖ 84 ਜਿਨ ਉਪਾਈ, ਸੋ ਸਿਮਰੋ ਨਿਰਬਾਣੀ। ਕਾਇ ਕਮੰਡਲ ਕਾਪੜੀਆ ਰੇ, 68 ਕਾਇ ਫਿਰਾਹੀ। ਬਦਤ ਤਰਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਈ।
ਕਾਏ ਕਮੰਡਲ ਕਾਪੜੀਆ ਰੇ 68 ਕਾਏ ਫਿਰਾਹੀ। ਬਦਤ ਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਹੁਕਮਨਾਮੇ ਦੇ ਵਿੱਚ ਜੋ ਪਦ ਆਏ ਨੇ, ਉਹਨਾਂ ਦੇ ਅਰਥ ਆਪਾਂ ਪਹਿਲਾਂ ਸਮਝੀਏ, ਉਸ ਤੋਂ ਬਾਅਦ ਸਾਰੇ ਹੁਕਮਨਾਮੇ ਦੀ ਆਪਾਂ ਅੱਖਰੀ ਅਰਥ ਕਰਾਂਗੇ। ਸਾਧ ਸੰਗਤ, ਅੰਤਰ, ਅੰਤਰ ਲਫ਼ਜ਼ ਹੈ, ਅੰਤਰ ਮਲ। ਅੰਤਰ ਹੁੰਦਾ ਅੰਦਰਲਾ ਮਨ, ਅੰਦਰ ਅਸੀਂ ਕਹਿੰਦੇ ਅੰਤਰ ਧਿਆਨ ਹੋ ਜਾਣਾ, ਅੰਦਰਲਾ ਮਨ। ਲਫ਼ਜ਼ ਅੰਤਰ ਤੇ ਅੰਤਰ ਦੇ ਫਰਕ ਵੀ ਜ਼ਰੂਰੀ ਹੈ। ਇਹ ਅੰਤਰ ਅੰਦਰਲਾ ਮਨ ਹੈ, ਉਹ ਅੰਤਰ ਫਰਕ ਹੁੰਦਾ ਜਿਹੜਾ ਸਿਹਾਰੀ ਨਾਲ ਲੱਗਿਆ ਹੁੰਦਾ, ਰਾਰੇ ਨੂੰ ਸਿਹਾਰੀ ਹੈ। ਅੱਗੇ ਹੈ ਮਲ। ਮਲ ਜਿਹੜਾ ਹੈ, ਮੰਮਾ ਤੇ ਲੱਲਾ, ਲੱਲੇ ਨੂੰ ਸਿਹਾਰੀ ਹੈ। ਮਲ, ਜਿੱਥੇ ਸਿਹਾਰੀ ਹੈ, ਉਹਦਾ ਮਤਲਬ ਇਹ ਆ ਮਲ, ਮਲ ਵਾਲਾ, ਮਲ ਵਾਲਾ। ਮਲ ਜਿਹੜਾ ਹੈ, ਉਹ ਮਲ ਜਿਹੜਾ ਅੱਖਰ ਹੈ, ਉਹ ਵਿਆਕਰਨ ਦੇ ਅਨੁਸਾਰ ਨਾਮ ਹੈ, ਇਹ ਨਾਮ ਹੈ। ਇਸ ਲਫ਼ਜ਼ ਤੋਂ ਜਿਹੜਾ ਮਲ ਬਣਿਆ ਨਾ, ਮੰਮਾ ਤੇ ਲੱਲੇ ਨੂੰ ਸਿਹਾਰੀ, ਇਹ ਵਿਸ਼ੇਸ਼ਣ ਬਣ ਗਿਆ। ਨਾਮ ਤੋਂ ਵਿਸ਼ੇਸ਼ਣ ਜਿਹੜਾ ਹੈ, ਇਹ ਬਣਿਆ। ਕੀਨਾ ਹੁੰਦਾ ਕੀਤਾ। ਭੇਖ ਹੁੰਦਾ ਧਾਰਮਿਕ ਲਿਬਾਸ। ਕਹਿੰਦਾ ਭੇਖ ਕੀਤਾ ਹੋਇਆ, ਭਾਵ ਕੀ ਹੁੰਦਾ? ਧਾਰਮਿਕ ਲਿਬਾਸ। ਉਦਾਸੀ, ਜਿਹੜਾ ਵਿਰਕਤ ਹੋ ਜਾਂਦਾ, ਜਗਤ ਵੱਲੋਂ ਉਪਰਾਮ ਹੋ ਜਾਂਦਾ, ਉਹ ਉਦਾਸੀ ਕਹਿ ਦਿੰਦੇ ਆ ਉਹਨੂੰ, ਉਦਾਸੀ। ਉਦਾਸੀ ਤੋਂ ਭਾਵ ਜਿਹੜਾ ਜਗਤ ਤੋਂ ਉਪਰਾਮ ਹੋ ਜਾਂਦਾ। ਹਿਰਦੇ ਕਮਲ ਨਾ ਚੀਨਾ, ਹਿਰਦੇ ਦਾ ਕਮਲ ਫੁੱਲ, ਹਿਰਦੇ ਦਾ ਕਮਲ ਫੁੱਲ ਨਹੀਂ ਪਛਾਣਿਆ। ਘਟ ਘਟ, ਘਟ ਘੱਗਾ ਟੈਕਾ ਜਿਹੜਾ ਹੈ ਤੇ ਟੈਕੇ ਨੂੰ ਸਿਹਾਰੀ ਲੱਗੀ ਆ, ਇਹਦਾ ਮਤਲਬ ਹੈ ਘਟ ਵਿੱਚ, ਹਿਰਦੇ ਵਿੱਚ। ਹੁਣ ਵਿੱਚ ਕੀ ਹੈ? ਅਧਿਕਰਨ ਕਾਰਕ ਇੱਕ ਕਾਰਕ ਹੈ, ਉਹਦੀ ਨਿਸ਼ਾਨੀ ਹੈ, ਸਿਹਾਰੀ ਲੱਗੀ ਹੈ, ਤਾਂ ਇਹਦਾ ਮਤਲਬ ਹੈ ਘਟ ਵਿੱਚ। ਰੇ ਤੋਂ ਭਾਵ, ਰੇ ਤੋਂ ਭਾਵ ਹੇ ਭਾਈ, ਨਹੀਂ ਨਹੀਂ, ਭਾਵ ਬਿਲਕੁਲ ਨਹੀਂ, ਬਿਲਕੁਲ ਨਹੀਂ। ਚੀਨਿਆ ਹੁੰਦਾ ਪਛਾਣਨਾ, ਜਾਣ ਪਛਾਣ ਬਣਾਉਣੀ। ਪਰਮਾਨੰਦ, ਸਭ ਤੋਂ ਸ੍ਰੇਸ਼ਟ ਆਨੰਦ ਦਾ ਮਾਲਕ ਪ੍ਰਭੂ। ਸਭ ਤੋਂ ਸ੍ਰੇਸ਼ਟ ਆਨੰਦ ਦਾ ਮਾਲਕ ਕੀ ਹੈ? ਉਹ ਪ੍ਰਭੂ ਪਰਮਾਤਮਾ ਹੈ। ਘਰ ਘਰ, ਹਰੇਕ ਘਰ ਦੇ ਵਿੱਚ, ਹਰੇਕ ਘਰ ਤੋਂ, ਹਰੇਕ ਘਰ ਤੋਂ ਜਾਂ ਹਰੇਕ ਘਰ ਵਿੱਚ, ਦੋਨੇ ਬਣਦੇ ਨੇ। ਪਿੰਡ ਹੁੰਦਾ ਸਰੀਰ, ਵਧਾਇਆ ਭਾਵ ਮੋਟਾ ਕਰ ਲਿਆ, ਸਰੀਰ ਨੂੰ ਵਧਾ ਲਿਆ, ਮੋਟਾ ਕਰ ਲਿਆ। ਖਿੰਥਾ ਗੋਦੜੀ। ਮਸਾਨ ਭੂਮ, ਮਸਾਨ ਦੀ ਜਿਹੜੀ ਉਹ ਮਸਾਣਾਂ ਹੁੰਦੀਆਂ, ਉਸ ਧਰਤੀ ਤੇ ਜਿੱਥੇ ਭਾਵ ਮੁਰਦੇ ਸਾੜੀ ਦੇ ਆ, ਉਹਦੀ ਸੁਆਹ, ਭਸਮ। ਤਤ ਹੁੰਦਾ ਅਸਲੀਅਤ, ਅਸਲੀਅਤ ਦਾ ਪਤਾ ਨਹੀਂ ਲੱਗਦਾ, ਜਿਵੇਂ ਕਹਿੰਦੇ ਅਸਲੀਅਤ ਤੱਤ ਜਿਹੜਾ ਹੈ। ਕਾਏ ਹੁੰਦਾ ਕਾਹਦੇ ਲਈ? ਜਪੋ, ਜਪ ਕਰਦੇ ਹੋ ਰੇ ਭਾਈ, ਬਿਲੋਵੋ, ਬਿਲੋਣਾ, ਰਿੜਕਣਾ, ਭਾਵ ਰਿੜਕਦੇ ਹੋ। ਜਿਨ ਜਿਸ ਪ੍ਰਭੂ ਨੇ, ਜਿਨ ਜੱਜੇ ਨੂੰ ਸਿਹਾਰੀ ਤੇ ਨੰਨੇ ਨੂੰ ਸਿਹਾਰੀ ਜਿਨ ਹੈ, ਇੱਥੇ ਭਾਵ ਬਣ ਗਿਆ ਜਿਸ ਪ੍ਰਭੂ ਨੇ। ਜੇ ਸਾਧ ਸੰਗਤ ਨੰਨੇ ਨੂੰ ਸਿਹਾਰੀ ਨਾ ਹੋਵੇ ਤਾਂ ਇਹ ਬਹੁਵਚਨ ਦਾ ਪ੍ਰਤੀਕ ਬਣਦਾ ਹੈ, ਬਹੁਵਚਨ ਬਣ ਜਾਂਦਾ। ਅੱਗੇ ਨਿਰਬਾਣੀ, ਜਿਹਨੂੰ ਬਾਣੀ ਭਾਵ ਵਾਸ਼ਨਾ ਰਹਿਤ ਪ੍ਰਭੂ, ਉਹਦੇ ਤੇ ਕੋਈ ਵਾਸ਼ਨਾ ਨਹੀਂ, ਮਾਇਆ ਦੀ ਕੋਈ ਉਹਦੇ ਤੇ ਅਸਰ ਨਹੀਂ, ਕਿਸੇ ਵੀ ਚੀਜ਼ ਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤੋਂ ਨਿਰਲੇਪ ਹੈ ਉਹ ਪਰਮਾਤਮਾ, ਉਹਨੂੰ ਕਹਿੰਦੇ ਨਿਰਬਾਣੀ, ਨਿਰਬਾਣੀ। ਹੁਣ ਕਮੰਡਲ ਕੀ ਹੈ? ਮਿੱਟੀ ਜਾਂ ਲੱਕੜ ਦਾ ਪਿਆਲਾ ਜਿਹਾ ਹੁੰਦਾ, ਜਿਹੜਾ ਸਾਧੂ ਲੋਕ ਪੀਣ ਵਾਸਤੇ, ਪਾਣੀ ਪੀਣਾ, ਜੋ ਵੀ ਪੀਣਾ ਹੈ, ਉਹਦੇ ਵਾਸਤੇ ਉਹ ਰੱਖਦੇ ਨੇ। ਕਾਪੜੀਆ ਹੁੰਦਾ ਟਾਂਕਿਆਂ ਦੀ ਬਣੀ ਹੋਈ ਗੋਦੜੀਆਂ, ਕਾਪੜੇ ਹੁੰਦੇ ਨੇ ਜਿਹੜੇ, ਉਹਨੂੰ ਕਾਪੜੀਆ ਜਿਹੜੇ ਹੈਗੇ ਵੀ ਮਾੜੇ ਮੋਟੇ ਕੱਪੜੇ ਹੁੰਦੇ ਆ, ਗੋਦੜੀ ਪਹਿਨਣ ਵਾਲਾ। ਕਣ ਹੁੰਦਾ ਅੰਨ ਦਾ ਦਾਣਾ, ਅੰਨ ਦਾ ਦਾਣਾ। ਰੇ ਭਾਈ, ਹੇ ਭਾਈ, ਹੇ ਜੈ ਚੰਦ, ਜੈ ਚੰਦ। 8 60, 68, 8 ਤੇ 60, 60 ਕੀ ਹੁੰਦੇ? 60, 60 ਬਣ ਗਏ ਤੇ 8 ਉਹ ਪੈ ਗਏ, 68। ਇਹ ਦੋਨਾਂ ਨੂੰ ਜੋੜ ਕੇ 68 ਬਣਦਾ। 8 ਦਾ ਮਤਲਬ 8, 60 ਦਾ ਮਤਲਬ 60, 68, 68 ਤੀਰਥ। ਬਦਤ ਹੁੰਦਾ ਹੈ ਬੋਲਣਾ, ਆਖਦਾ ਹੈ, ਸੈਡ ਜਿਹਨੂੰ ਕਹਿ ਦਿੰਦੇ ਆ ਜੀ, ਉਹਨੇ ਕਿਹਾ, ਉਹ ਆਖਦਾ ਹੈ। ਕਣ ਹੁੰਦਾ ਦਾਣੇ, ਕਿ ਕਾਹਦੇ ਲਈ? ਹੁਣ ਸਾਧ ਸੰਗਤ, ਇਹ ਸੀ ਪਦ ਅਰਥ ਜਿਹੜੇ ਆਪਾਂ ਕੀਤੇ ਨੇ। ਹੁਣ ਅੱਗੇ ਆਪਾਂ ਚੱਲ ਕੇ ਸਾਧ ਸੰਗਤ ਇਹਦੇ ਜਿਹੜੇ ਹੈ ਉਹ ਅਰਥ ਕਰਦੇ ਹਾਂ। ਅੰਤਰ ਮਲ ਨਿਰਮਲ ਨਹੀਂ ਕੀਨਾ, ਅੰਤਰ ਮਲ ਨਿਰਮਲ ਨਹੀਂ ਕੀਨਾ। ਹੁਣ ਦੇਖੋ, ਅੰਤਰ ਮਲ, ਅੰਦਰ ਮੈਲ ਆ, ਮਲੀਨ ਹੈ ਮਨ ਜਿਹੜਾ, ਮਲੀਨ ਹੈ, ਮਨ ਦੇ ਉੱਤੇ ਮੈਲ ਲੱਗੀ। ਮੈਲ ਕਿਹੜੀ ਸਾਧ ਸੰਗਤ? ਵਿਕਾਰਾਂ ਦੀ, ਵਿਕਾਰਾਂ ਦੀ। ਪਰ ਬਾਹਰ ਸਰੀਰ ਉੱਤੇ ਸਾਧੂਆਂ ਵਾਲਾ ਬਾਣਾ ਪਾਇਆ ਹੋਇਆ, ਬਾਹਰ ਭੇਖ ਉਦਾਸੀ, ਵੀ ਇਹ ਤਾਂ ਸੰਸਾਰ ਤੋਂ ਉਦਾਸ ਨੇ, ਇਹ ਤੇ ਸਾਧੂ ਸੰਤ ਨੇ, ਇਹ ਬਾਹਰੋਂ ਪਾਇਆ ਹੋਇਆ। ਜੇ ਉਸਨੇ ਹਿਰਦੇ ਰੂਪ ਕੌਲ ਨੂੰ ਨਹੀਂ ਪਰਖਿਆ, ਜੇ ਉਸਨੇ ਆਪਣੇ ਅੰਦਰ ਪਰਮਾਤਮਾ ਨਹੀਂ ਵੇਖਿਆ, ਤਾਂ ਸੰਨਿਆਸ ਧਾਰਨ ਕਰਨ ਦਾ ਕੋਈ ਲਾਭ ਨਹੀਂ। ਹਿਰਦੇ ਕਮਲ ਘਟ ਬ੍ਰਹਮ ਨਹੀਂ ਚੀਨਾ, ਕਾਹੇ ਭਇਆ ਸੰਨਿਆਸੀ। ਤੂੰ ਕਾਹਦੇ ਵਾਸਤੇ ਇਸ ਤਰ੍ਹਾਂ ਸੰਨਿਆਸੀ ਬਣਿਆ ਫਿਰਦਾ, ਜੇ ਅੰਦਰ ਤੂੰ ਆਪਣੇ ਹਿਰਦੇ, ਕਮਲ ਰੂਪੀ ਹਿਰਦੇ ਜਿਹੜਾ ਹੈ, ਇਹਨੂੰ ਤੂੰ ਨਹੀਂ ਜਿਹੜਾ ਹੈ ਇਹ ਚੀਨਿਆ, ਇਹਨੂੰ ਨਹੀਂ ਪਛਾਣਿਆ।
ਉਸਨੇ ਆਪਣੇ ਅੰਦਰ ਪਰਮਾਤਮਾ ਨੂੰ ਨਹੀਂ ਵੇਖਿਆ, ਭਾਵ ਉਹਨੂੰ ਨਹੀਂ ਪਛਾਣਿਆ, ਤਾਂ ਜਿਹੜਾ ਇਹ ਸੰਨਿਆਸ ਹੈ ਉਹਦਾ ਕੀ ਲਾਭ ਹੈ? ਇਹਦਾ ਕੋਈ ਲਾਭ ਨਹੀਂ। ਹੇ ਜੈਚੰਦ, ਸਾਰੀ ਲੁਕਾਈ ਇਸ ਭੁਲੇਖੇ ਦੇ ਵਿੱਚ ਹੈ। ਭਰਮੇ ਭੂਲੇ ਰੇ ਜੈ ਚੰਦਾ। ਹੁਣ ਭਰਮ ਜਿਹੜੇ ਆ, ਭਰਮ ਦੇ ਵਿੱਚ, ਹੁਣ ਇਹ ਜਿਹੜਾ ਭਰਮ ਪਾਇਆ, ਭਰਮੇ ਲਾਂ ਲੱਗੀ ਹੈ, ਤਾਂ ਇਹ ਕੀ ਹੈ? ਵਿੱਚ। ਇਹ ਅਧਿਕਰਨ ਕਾਰਕ ਦੀ ਇਹ ਨਿਸ਼ਾਨੀ ਹੈ। ਉਹਦਾ ਮਤਲਬ ਹੁੰਦਾ ਵਿੱਚ। ਭਰਮੇ ਤੋਂ ਭਾਵ ਭਰਮ ਵਿੱਚ, ਭੂਲੀ ਰੇ। ਹੁਣ ਭੂਲੀ ਰੇ ਸਾਰੀ ਸੰਨਿਆਸ, ਜਿਹੜੀ 84 ਲੱਖ ਜੂਨਾਂ, ਸਾਰੀ ਲੁਕਾਈ ਜਿਹੜੀ ਹੈ ਸੰਸਾਰ ਹੈ, ਉਹ ਭੁੱਲਿਆ ਰੇ ਜੈ ਚੰਦਾ। ਨਹੀਂ ਨਹੀਂ ਚੀਨਿਆ ਪਰਮਾਨੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਇਹ ਨਿਰਾ ਜਿਹੜਾ ਭੇਖ ਹੈ ਉਹ ਧਾਰਿਆ ਪਰਮਾਤਮਾ, ਪਰ ਇਹ ਗਲਤ ਹੈ ਕਿ ਇਸ ਤਰ੍ਹਾਂ ਪਰਮਾਨੰਦ ਪ੍ਰਭੂ ਦੀ ਸੋਝੀ ਕਦੇ ਵੀ ਨਹੀਂ ਪੈਂਦੀ। ਜਿਹੜਾ ਭੇਸ ਬਾਹਰੋਂ ਭੇਖੀ ਬਣ ਕੇ ਚੱਲਦਾ, ਉਹ ਅੰਦਰ ਜਿਹੜੀ ਆ ਉਹਨੂੰ ਪ੍ਰਭੂ ਦੀ, ਪਰਮਾਨੰਦ ਪ੍ਰਭੂ ਪਰਮਾਤਮਾ ਹੋ ਗਿਆ, ਪਰਮਾਨੰਦ ਪ੍ਰਭੂ ਦੀ ਸੋਝੀ ਕਦੇ ਵੀ ਨਹੀਂ ਪੈਦਾ ਹੁੰਦੀ, ਉਹਦੇ ਅੰਦਰ ਨਹੀਂ ਪੈਂਦੀ। ਘਰ ਘਰ ਖਾਇਆ ਪਿੰਡ ਵਧਾਇਆ। ਹੁਣ ਘਰ ਘਰ ਖਾਇਆ, ਹੁਣ ਜਿਸ ਮਨੁੱਖ ਨੇ ਘਰ ਘਰ ਤੋਂ ਜਾ ਕੇ, ਘਰ ਘਰ ਜਾਂਦੇ ਨੇ ਨਾ, ਤੇ ਉੱਥੇ ਜਾ ਕੇ ਜਲ ਪਾਣੀ ਛਕਦੇ, ਟੁੱਕਰ ਖਾਂਦੇ ਨੇ ਤੇ ਆਪਣੇ ਸਰੀਰ ਨੂੰ ਚੰਗਾ ਪਾਲ ਕੇ ਮੋਟਾ ਤਾਜ਼ਾ ਕਰ ਲੈਂਦੇ ਆ। ਗੋਦੜੀ ਪਹਿਨ ਲਈ, ਮੁੰਦਰਾਂ ਪਾ ਲਈਆਂ। ਖਿੰਤਾ ਮੁੰਦਾ ਮਾਇਆ, ਖਿੰਤਾ ਮੁੰਦਾ ਮਾਇਆ, ਉਹਨਾਂ ਨੇ ਪਹਿਨ ਲਈ, ਮੁੰਦਰਾਂ ਵੀ ਪਾ ਲਈਆਂ, ਪਰ ਸਭ ਕੁਝ ਮਾਇਆ ਦੀ ਖਾਤਰ ਹੀ ਕੀਤਾ। ਮੁੰਦਾ ਮਾਇਆ, ਇਹ ਸਾਰਾ ਕੁਝ ਮਾਇਆ ਵਾਸਤੇ ਹੀ ਕੀਤਾ ਉਹਨਾਂ ਨੇ। ਮਸਾਣ ਦੀ ਧਰਤੀ ਦੀ ਸੁਆਹ ਵੀ ਪਿੰਡੇ ਤੇ ਮਲ ਲਈ। ਭੂਮ ਮਸਾਨ ਕੀ ਭਸਮ ਲਗਾਈ। ਹੁਣ ਭੂਮ ਮਸਾਨ, ਮਸਾਣਾਂ ਵਾਲੀ ਭੂਮੀ, ਭਾਵ ਮਸਾਨ ਜਿੱਥੇ ਕਿ ਮੁਰਦਿਆਂ ਨੂੰ ਦਫਨਾਇਆ ਜਾਂਦਾ, ਅਗਨ ਭੇਟ ਕੀਤਾ ਜਾਂਦਾ, ਉਹ ਸਾਰਿਆਂ ਦੀ ਉੱਥੇ ਜਿਹੜੀ ਵੀ ਹੈ ਨਾ, ਮਸਾਨਾਂ ਦੇ ਤੋਂ ਜਿਹੜੀ ਭਸਮ ਹੈ ਨਾ, ਉਹ ਚੱਕ ਕੇ ਆਪਦੇ ਪਿੰਡੇ ਦੇ ਉੱਤੇ ਮਲ ਲਈ। ਪਰ ਜੇ ਉਹ ਗੁਰੂ ਦੇ ਰਾਹ ਤੇ ਨਹੀਂ ਤੁਰਿਆ ਤੇ ਇਸ ਤਰ੍ਹਾਂ ਤੱਤ ਦੀ ਪ੍ਰਾਪਤੀ ਨਹੀਂ ਹੋ ਸਕਦੀ। ਵੇਖੋ, ਜੇ ਗੁਰੂ ਦੇ ਰਾਹ ਤੇ ਨਹੀਂ ਨਾ ਚੱਲਿਆ, ਗੁਰ ਬਿਨ ਤਤ ਨਾ ਪਾਇਆ। ਜੇ ਗੁਰੂ ਤੋਂ ਬਿਨਾਂ, ਭਾਵ ਗੁਰੂ ਦੇ ਦੱਸੀ ਹੋਈ ਮੱਤ ਤੇ ਨਹੀਂ ਤੁਰਿਆ, ਗੁਰੂ ਦੇ ਦੱਸੇ ਹੋਏ ਰਾਹ ਤੇ ਨਹੀਂ ਤੁਰਿਆ, ਤਾਂ ਉਹਨੂੰ ਤੱਤ ਦੀ ਪਛਾਣ ਨਹੀਂ ਹੋਣੀ। ਤੱਤ ਕੀ ਹੈ? ਉਸ ਪਰਮਾਤਮਾ ਦੀ। ਕਿਉਂਕਿ ਉਸ ਪਰਮਾਤਮਾ ਦੀ ਸੂਝ ਉਦੋਂ ਆਉਂਦੀ ਹੈ ਜਦੋਂ ਗੁਰੂ ਦਿੰਦਾ, ਤੇ ਗੁਰੂ ਕੋਲੇ ਜਿਹੜਾ ਹੈ ਉਹ ਆਪਾਂ ਨੂੰ ਜਿਹੜਾ ਹੈ ਉਹ ਜਾਣਾ ਪੈਂਦਾ, ਤੇ ਗੁਰੂ ਤੋਂ ਬਿਨਾਂ ਇਹ ਤੱਤ ਦੀ ਸੋਝੀ ਨਹੀਂ ਪੈਂਦੀ, ਸੋਝੀ ਨਹੀਂ ਪੈਂਦੀ। ਅੱਗੇ ਕਾਏ ਜਪੋ ਰੇ, ਕਾਹੇ ਤਪੋ ਰੇ, ਕਾਏ ਬਿਲੋਵੋ ਪਾਣੀ।
ਹੇ ਭਾਈ, ਗਿਣੇ ਮਥੇ ਜਪ ਕਰਦੇ ਹੋ। ਕਾਹੇ ਜਪੋ ਰੇ, ਕਾਹੇ ਤਪੋ, ਤੁਸੀਂ ਕਿਵੇਂ ਜਪਦੇ ਹੋ, ਕਿਉਂ ਤਪ ਸਾਧਦੇ ਹੋ, ਕਾਹਦੇ ਲਈ ਪਾਣੀ ਰਿੜਕਦੇ ਹੋ? ਇਹ ਸਿਰਫ ਪਾਣੀ ਰਿੜਕਣ ਦੇ ਬਰਾਬਰ ਹੈ। ਹੱਥ ਨਾਲ ਕੀਤੇ ਹੋਏ ਇਹ ਸਾਧਨ ਤੇ ਪਾਣੀ ਦੇ ਰਿੜਕਣ ਦੇ ਬਰਾਬਰ ਨੇ। ਕਾਹੇ ਜਪੋ ਰੇ, ਕਾਹੇ ਤਪੋ ਰੇ, ਕਾਹੇ ਬਿਲੋਵੋ ਪਾਣੀ। ਇਹ ਸਿਰਫ ਜਿਹੜਾ ਇਸ ਤਰ੍ਹਾਂ ਦਾ ਜਾਪ ਕਰਨਾ, ਤਪ ਕਰਨਾ, ਇਹ ਸਿਰਫ ਪਾਣੀ ਰਿੜਕਣ ਦੇ ਤੁਲ ਹੈ, ਪਾਣੀ ਰਿੜਕਣ ਦੇ ਬਰਾਬਰ ਹੈ। ਪਾਣੀ ਜਿਹੜਾ ਹੈ ਰਿੜਕਣ ਦੇ ਸਮਾਨ ਹੈ, ਉਹਦੇ ਬਰਾਬਰ ਹੈ। ਉਸ ਵਾਸ਼ਨਾ ਰਹਿਤ ਪ੍ਰਭੂ ਨੂੰ ਹਰ ਵੇਲੇ ਯਾਦ ਕਰੋ। ਲੱਖ 84 ਜਿਨ ਉਪਾਈ, ਸੋ ਸਿਮਰੋ ਨਿਰਬਾਣੀ। ਉਸ ਨਿਰਬਾਣ ਨੂੰ, ਉਸ ਪਰਮਾਤਮਾ ਨੂੰ, ਉਹਨੂੰ ਤੁਸੀਂ ਯਾਦ ਕਰੋ, ਉਹਨੂੰ ਸਿਮਰੋ, ਜਿਹਨੇ ਇਹ 84 ਲੱਖ ਜੂਨਾਂ ਵਾਲੀ ਸ੍ਰਿਸ਼ਟੀ ਕਾਇਮ ਕੀਤੀ ਹੈ। ਉਹਨੂੰ ਯਾਦ ਕਰੋ, ਉਹਦਾ ਸਿਮਰਨ ਕਰੋ, ਉਹਦਾ ਸਿਮਰਨ ਕਰੋ। ਕਾਹੇ ਕਮੰਡਲ ਕਾਪੜੀਆ ਰੇ, ਕਾਹੇ ਫਿਰਾਹੀ, ਬਦਤ ਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਈ। ਕਾਹੇ ਕਮੰਡਲ, ਹੇ ਕਾਪੜੀਆ, ਹੱਥ ਦੇ ਵਿੱਚ ਖੱਪਰ ਫੜਨ ਦਾ ਕੋਈ ਲਾਭ ਨਹੀਂ। ਹੱਥ ਦੇ ਵਿੱਚ ਕੀ, ਉਹ ਕਮੰਡਲ ਫੜ ਲੈਂਦੇ, ਕਾਪੜੀ ਫੜ ਲੈਂਦੇ ਆ। ਤੇ 18 ਤੀਰਥਾਂ ਤੇ ਭਟਕਣ ਦਾ ਵੀ ਕੋਈ ਲਾਭ ਨਹੀਂ। ਨਾਲ ਕਾਹੇ ਕਮੰਡਲ ਕਾਪੜੀਆ ਰੇ, 68 ਕਾਹੇ ਫਿਰਾਹੀ, ਤੂੰ 68 ਤੀਰਥਾਂ ਦੇ ਉੱਤੇ ਇਹ ਕਿਉਂ ਫਿਰਦਾ ਹੈ? 68 ਤੀਰਥਾਂ ਤੇ ਭਟਕਣ ਦਾ ਜਿਹੜਾ ਤੈਨੂੰ ਕੋਈ ਲਾਭ ਨਹੀਂ। ਤੂੰ ਤੁਰਿਆ ਫਿਰਦਾ ਹੈ, ਇਹ ਭਟਕਿਆ ਫਿਰਦਾ ਹੈ 68 ਤੀਰਥਾਂ ਤੇ, ਕੋਈ ਲਾਭ ਨਹੀਂ। ਤਰਲੋਚਨ ਆਖਦਾ ਹੈ ਕਿ ਹੇ ਬੰਦੇ, ਹੇ ਮਨੁੱਖ, ਹੇ ਜੀਵ ਇਸਤਰੀ ਸੁਣ, ਜੇ ਭਰੀਆਂ ਵਿੱਚ ਅੰਨ ਦੇ ਦਾਣੇ ਨਹੀਂ ਤਾਂ ਗਾਹ ਪਾਉਣ ਦਾ ਕੋਈ ਲੋੜ ਨਹੀਂ। ਜਿਹੜੀਆਂ ਭਰੀਆਂ, ਭਾਵ ਤੁਸੀਂ ਕਣਕ ਦੀ ਭਰੀ ਲੈ ਲਓ, ਝੋਨੇ ਦੀ ਲੈ ਲਓ, ਜੇ ਉਹਦੇ 'ਚ ਕਣ ਹੀ ਨਹੀਂ ਹੈ, ਖਤਮ ਹੈ ਹੀ ਨਹੀਂ, ਤੇ ਫਿਰ ਉਹਨੂੰ ਗਾਹ ਪਾਉਣ ਦੀ ਕੀ ਲੋੜ ਹੈ? ਤਾਂ ਉਸ ਇੱਥੇ ਦੱਸਿਆ ਕਿ ਸੁਣ, ਜੇ ਭਰੀਆਂ ਵਿੱਚ ਅੰਨ ਦੇ ਦਾਣੇ ਨਹੀਂ ਤਾਂ ਗਾਹ ਪਾਉਣ ਦੀ ਕੋਈ ਲੋੜ ਨਹੀਂ, ਉਹਦਾ ਕੋਈ ਲਾਭ ਨਹੀਂ, ਕੋਈ ਲੋੜ ਨਹੀਂ, ਕੋਈ ਲਾਭ ਨਹੀਂ। ਸੋ ਸਾਧ ਸੰਗਤ, ਇਹ ਸੀ ਅੱਜ ਦੇ ਹੁਕਮਨਾਮੇ ਦੇ ਅੱਖਰੀ ਅਰਥ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।